ਕਾਂਗਰਸ ਹਮੇਸ਼ਾ ਵਾਕਆਊਟ ਕਰਦੀ, ਜਦੋਂ ਕੋਈ ਸਹੀ ਗੱਲ ਆਉਂਦੀ ਉਹਦੇ ਵਾਕਆਊਟ ਕਰ ਦਿੰਦੇ।
ਦੇ ਵਿੱਚ
ਅਸੀਂ ਉਹਦੀ ਆਈਡੀਓਲੋਜੀ ਨੂੰ ਫਾਲੋ ਕਰਦੇ ਹਾਂ। ਸ਼ਹੀਦ ਆਜ਼ਮ ਭਗਤ ਸਿੰਘ ਸਾਡਾ ਨਾਇਕ ਆ। ਇਹ ਜਿਹੜੇ ਕਹਿੰਦੇ ਆ, ਇਹਨਾਂ ਨੂੰ ਪੁੱਛੋ ਪਹਿਲਾਂ, ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀਗੀ ਉਦੋਂ ਇਹ ਲੋਕ ਸਭਾ ਮੈਂਬਰ ਸੀਗੇ, ਫਿਰ ਰਾਜ ਸਭਾ ਮੈਂਬਰ ਸੀਗੇ, ਪੰਜਾਬ 'ਚ ਦੋ ਵਾਰ ਕੈਪਟਨ ਦੀ ਸਰਕਾਰ ਰਹੀ, ਉਦੋਂ ਕਿਉਂ ਲਿਆਂਦੇ? ਮੈਂ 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 ਤਾਂ ਕਿਹਾ ਕਾਂਗਰਸ ਨੇ ਇਹੋ ਜਿਹਾ LOP ਲਾਇਆ, ਇਹ ਕੀ ਕਾਂਗਰਸ ਨੂੰ ਕੱਢ ਪਾ ਕੇ ਦਊਗਾ ਜੀ? ਰੋਜ਼ ਰੁਪਏ ਟਾਈਮ ਲਗਾਤਾ ਤਿੰਨ ਸਾਲ।
ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ, ਗੱਲਬਾਤ ਕਰਦੇ। ਧਾਲੀਵਾਲ ਸਾਹਿਬ, ਕਾਂਗਰਸ ਵਾਕਆਊਟ ਕਰ ਗਈ ਸੀਗੀ, ਪ੍ਰਤਾਪ ਸਿੰਘ ਬਾਜਵਾ ਤੇ ਸਵਾਲ ਚੁੱਕੇ ਇੰਦਰਜੀਤ ਕੌਰ ਮਾਨ ਹੁਣਾਂ ਨੇ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਤੁਸੀਂ?
ਸਰ ਜੀ,
ਕਿਉਂਕਿ ਉਹ ਕਹਿੰਦੇ ਕਿ ਸ਼ਹੀਦ ਭਗਤ ਸਿੰਘ ਤੇ ਅਸੀਂ ਮਤਾ ਲੈ ਕੇ ਆ ਰਹੇ ਸੀ ਕਿ ਭਾਰਤ ਰਤਨ ਦਿੱਤਾ ਜਾਵੇ ਉਹਨਾਂ ਨੂੰ।
ਤਿੰਨ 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 ਸਾਲ ਹੋ ਗਏ, ਕਾਂਗਰਸ ਹਮੇਸ਼ਾ ਵਾਕਆਊਟ ਕਰਦੀ, ਜਦੋਂ ਕੋਈ ਸਹੀ ਗੱਲ ਆਉਂਦੀ ਉਹਦੇ ਵਾਕਆਊਟ ਕਰ ਦਿੰਦੇ। ਸਮਝਦੇ ਦੀ ਗੱਲ? ਮੇਰਾ ਖਿਆਲ ਹੈ ਪਹਿਲਾ ਮਤਲਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਹੋਊਗਾ, ਇਹਦਾ ਰਿਕਾਰਡ ਲਿਖਣਾ ਚਾਹੀਦਾ, ਜਿਹਨੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾਇਆ ਔਰ ਹਮੇਸ਼ਾ ਹੀ ਵਾਕਆਊਟ, ਹਮੇਸ਼ਾ ਹੀ ਰੌਲਾ ਰੌਲਾ ਪਾ ਕੇ ਚਲੇ ਜਾਂਦੇ ਆ, ਬਸ। ਨਹੀਂ
ਪਰ ਤੁਸੀਂ ਕਿਵੇਂ ਦੇਖਦੇ ਹੋ? ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਜੋ ਸ਼ਹੀਦ ਭਗਤ ਸਿੰਘ ਦਾ ਨਾਮ ਵਰਤਦੀ ਹੈ, ਪਰ ਅਸੀਂ ਅੱਜ ਮਤਾ ਲੈ ਕੇ ਆ ਰਹੇ ਸੀ। ਕਹਿੰਦੇ bibi inderjeet kaur ਮਾਨ ਹੁਣਾਂ ਤੋਂ ਕਹਿੰਦੇ ਕਿ ਰੌਲਾ ਪਵਾਤਾ ਵਿਧਾਨ ਸਭਾ ਦੇ ਵਿੱਚ।
ਨਾ ਨਹੀਂ ਵਰਤੀ ਸਰ, ਉਹਦੀ ਆਈਡੀਓਲੋਜੀ ਨੂੰ ਫਾਲੋ ਕਰਦੇ ਅਸੀਂ, ਉਹਦੀ ਆਈਡੀਓਲੋਜੀ ਨੂੰ ਫਾਲੋ ਕਰਦੇ ਹਾਂ। ਸ਼ਹੀਦ ਆਜ਼ਮ ਭਗਤ ਸਿੰਘ ਸਾਡਾ ਨਾਇਕ ਆ। ਇਹ ਜਿਹੜੇ ਕਹਿੰਦੇ ਆ, ਇਹਨਾਂ ਨੂੰ ਪੁੱਛੋ ਪਹਿਲਾਂ, ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀਗੀ ਉਦੋਂ ਇਹ ਲੋਕ ਸਭਾ ਮੈਂਬਰ ਸੀਗੇ, ਫਿਰ ਰਾਜ ਸਭਾ ਮੈਂਬਰ ਸੀਗੇ, ਪੰਜਾਬ 'ਚ ਦੋ ਵਾਰ ਕੈਪਟਨ ਦੀ ਸਰਕਾਰ ਰਹੀ, ਉਦੋਂ ਕਿਉਂ ਲਿਆਂਦੇ? ਗੱਲਾਂ ਕਰਦੇ ਉਦਾਂ ਹੀ। ਸਿਰਫ ਸਪੀਕਰ ਸਾਹਿਬ ਨੇ ਕਿਹਾ ਕਿ ਰੂਲ ਐਂਡ ਰੈਗੂਲੇਸ਼ਨ ਜਿਹੜੇ ਉਹਨਾਂ ਨੂੰ ਫਾਲੋ ਕਰੋ।
ਕਹਿੰਦੇ LOP ਹੋਣਾ ਚਾਹੀਦਾ।
ਮੈਂ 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 ਤਾਂ ਕਿਹਾ ਕਾਂਗਰਸ ਨੇ ਇਹੋ ਜਿਹਾ LOP ਲਾਇਆ, ਇਹ ਕੀ ਕਾਂਗਰਸ ਨੂੰ ਕੱਢ ਪਾ ਕੇ ਦਊਗਾ ਜੀ? ਰੋਜ਼ ਰੁਪਏ ਟਾਈਮ ਲਗਾਤਾ ਤਿੰਨ ਸਾਲ। ਹਾਂ।
ਤਾਂ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਸੀਗੇ। ਕੁਲਦੀਪ ਸਿੰਘ ਧਾਲੀਵਾਲ ਕਹਿ ਰਹੇ ਨੇ ਇਸ ਮਸਲੇ ਤੇ ਕਿ ਅਸੀਂ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਜੋ ਹੈ ਉਹਨੂੰ ਫੋਲੋ ਕਰਦੇ ਹਾਂ, ਪਰ ਨਾਲ ਹੀ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਹੁਣਾਂ ਤੇ ਸਵਾਲ ਖੜੇ ਕੀਤੇ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਨਾਲ ਕਾਂਗਰਸ ਵਾਕਆਊਟ ਕਰ ਜਾਂਦੀ ਹੈ ਔਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਔਰ ਇਹਦੇ ਨਾਲ ਹੀ ਬਕਾਇਦਾ ਤੌਰ ਤੇ ਉਹਨਾਂ ਨੇ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਕਿ ਜਿਹੜਾ ਮਤਾ ਲੈ ਕੇ ਆ ਰਹੇ ਸੀਗੇ ਉਹ, ਕਿਉਂਕਿ ਇੰਦਰਜੀਤ ਕੌਰ ਮਾਨ ਹੋਣ ਜਾਂ ਹੋਰ ਆਪ ਦੇ ਐਮਐਲਏਜ਼ ਹੋਣ, ਉਹ ਕਹਿੰਦੇ ਕਿ ਅਸੀਂ ਇਸ ਇਸ ਦੇ ਨਾਲ ਸਹਿਮਤ ਹਾਂ ਬਿਲਕੁਲ ਕਿ ਜਿਹੜਾ ਸ਼ਹੀਦ ਭਗਤ ਸਿੰਘ ਜਿਹੜੇ ਨੇ ਉਹ ਸਾਡੇ ਲਈ ਸਨਮਾਨ ਯੋਗ ਨੇ ਔਰ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab T V, Vidhan Sabha Chandigarh.